ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੋ ਸਕਰੀਨ ਦੇ ਉੱਪਰ ਇੱਕ ਮਿੱਟੀ ਦੇ ਭਰਿਆ ਹੋਇਆ ਟਰੱਕ ਹੈ। ਇੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ mining ਹੋ ਰਹੀ ਹੈ ਤੇ ਹੋਰ ਵੀ ਬਹੁਤ ਸਾਰਾ ਜਿਹੜਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੰਮ ਇੱਥੇ ਜਿਹੜਾ ਚੱਲ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਮਿੱਟੀ ਦੇ ਢੇਰ ਲੱਗੇ ਹੋਏ ਆ ਤੇ ਇਹ ਸਾਰੀ ਮਿੱਟੀ ਗੈਰ ਕਮਰਸ਼ੀਅਲ ਜਿਹੜੇ ਵਾਹਨ ਨੇ ਉਹਨਾਂ ਦੇ ਦੁਆਰਾ ਵੀ ਪਾਈ ਗਈ ਹੈ। ਤੇ ਇਹ ਵੀ ਪਤਾ ਲੱਗਿਆ ਹੈਗਾ, ਜਦੋਂ ਇਹਨਾਂ ਦੇ ਜਿਹੜੇ mining ਅਧਿਕਾਰੀ ਨੇ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਜਿਹੜੀਆਂ ਡਿਊਟੀਆਂ ਨੇ, ਸਾਡੇ ਮੁਲਾਜ਼ਮਾਂ ਦੇ ਜਿਹੜੀਆਂ ਡਿਊਟੀਆਂ ਨੇ, ਉਹ ਫਲੱਡ ਦੇ ਕਾਰਨ ਘੱਗਰ 'ਤੇ ਲੱਗੀਆਂ ਹੋਈਆਂ ਨੇ ਜਾਂ ਜਿਹੜੇ drain ਨੇ ਜਿਹੜੇ ਓਵਰਫਲੋ ਹੋ ਗਏ ਸੀ, ਉਹਨਾਂ ਨਾਲ ਕਾਫੀ ਪਿੰਡਾਂ ਦੇ ਵਿੱਚ ਨੁਕਸਾਨ ਵੀ ਹੋਇਆ ਗਾ, ਉਹਨਾਂ ਦੇ ਉੱਪਰ ਜਿਹੜਾ ਦੇਖ ਰੇਖ ਵਾਸਤੇ ਅਧਿਕਾਰੀਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ। ਪਰ ਦੂਜੇ ਪਾਸੇ ਜੇ ਦੇਖਿਆ ਜਾਵੇ, ਸੁਨਾਮ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਜਿਹੜੀ ਗੈਰ ਤਰੀਕੇ ਦੇ ਨਾਲ mining ਚੱਲ ਰਹੀ ਹੈ, ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ mining ਕਰ ਰਹੇ ਨੇ, ਉਹਨਾਂ ਨੇ ਪੂਰੇ ਜ਼ੋਰ ਸ਼ੋਰ ਦੇ ਨਾਲ ਆਪਣਾ ਸੁਨਾਮ ਦੇ ਵਿੱਚ ਦੇਖਿਓ ਬਹੁਤ ਜਗ੍ਹਾ ਥਾਵਾਂ ਨੇ ਜਿੱਥੇ ਇਹ mining ਗੈਰ ਕਾਨੂੰਨੀ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ। ਦੋਸਤੋ, ਜਿਹੜੀ ਤੁਹਾਨੂੰ ਮੈਂ ਇਹ ਦਿਖਾ ਰਿਹਾ, ਤੁਸੀਂ ਦੇਖ ਰਹੇ ਹੋਗੇ, ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ। ਜਿਹੜੇ ਗੈਰ ਕਾਨੂੰਨੀ ਗੈਰ ਕਮਰਸ਼ੀਅਲ ਨੇ ਜਿਹੜੇ ਵਾਹਨ ਖੇਤੀ ਵਾਸਤੇ ਵਰਤੇ ਜਾਂਦੇ ਨੇ ਜਿਹੜੇ ਸੰਦ, ਉਹਨਾਂ ਦੇ ਦੁਆਰਾ ਜਿਹੜੀ ਇਹ ਮਿੱਟੀ ਹੈਗੀ ਉਹ ਪਾਈ ਜਾ ਰਹੀ ਹੈ। ਇਹ ਇਕੱਲੇ ਸੁਨਾਮ ਦੇ ਸ਼ਹਿਰ ਦੀ ਗੱਲ ਨਹੀਂ ਕਰਦੇ ਆਪਾਂ। ਇਹਦੇ ਨਾਲ ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦਈਏ ਕਿ ਸੁਨਾਮ ਦੇ ਜਿਹੜੇ ਏਰੀਏ ਦੇ ਪਿੰਡ ਨੇ, ਜਿਵੇਂ ਛਾਜਲੀ ਹੋ ਗਿਆ, ਕੋਠੇ ਹੋ ਗਏ ਜਾਂ ਨੀਲੋਵਾਲ ਹੋ ਗਿਆ ਜਾਂ ਆਪਣਾ ਛਾਜਲਾ ਹੋ ਗਿਆ ਤੇ ਗੋਬਿੰਦਗੜ੍ਹ ਖੋਖਰ ਹੈ, ਇੱਥੇ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ mining ਹੈ ਉਹ ਦੇਖੀ ਜਾ ਸਕਦੀ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਵਾਹਨ ਨਜ਼ਰ ਆਉਣਗੇ, ਟਰੈਕਟਰ ਟਰਾਲੀਆਂ ਮਿੱਟੀ ਦੇ ਨਾਲ ਭਰੀਆਂ ਹੋਣ ਨਜ਼ਰ ਆਉਣਗੀਆਂ। ਉਹ ਇੱਕ ਗੱਲ ਹੋਰ ਵੀ ਤੁਹਾਡੇ ਧਿਆਨ 'ਚ ਲਿਆ ਦਈਏ, ਤੁਸੀਂ ਟਰਾਲੀਆਂ ਦੇ ਵਿੱਚ ਦੇਖ ਸਕਦੇ ਹੋਗੇ, ਤੁਹਾਨੂੰ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆਊਗਾ ਕਿ ਜਿਹੜੇ ਟਰਾਲੀਆਂ ਨੇ, ਵਾਹਨ ਨੇ, ਜਦੋਂ ਉਹ ਸੜਕਾਂ 'ਤੇ ਗੁਜ਼ਰਨਗੇ ਤਾਂ ਉਹ ਆਵਾਜਾਈ ਨੂੰ ਕਾਫੀ ਵੱਡੀ ਮਾਤਰਾ 'ਚ ਪ੍ਰਭਾਵਿਤ ਕਰਨਗੇ। ਉਹ ਨੰਗੀਆਂ ਨੇ ਜਿਹੜੀਆਂ ਟਰਾਲੀਆਂ, ਮਿੱਟੀ ਹੈ ਜਿਹੜੀ ਉਹ ਤੁਸੀਂ ਉੜਦੀ ਦੇਖੋਗੇ। ਲੋਕਾਂ ਦੇ ਜਿਹੜੇ ਰਾਹਗੀਰ ਨੇ, ਮੋਟਰਸਾਈਕਲ ਵਾਲੇ ਨੇ ਜਾਂ ਹੋਰ ਨੇ, ਉਹਨਾਂ ਦੇ ਅੱਖਾਂ ਦੇ ਵਿੱਚ ਉੱਡ ਉੱਡ ਕੇ ਪੈਂਦੀ ਹੈ। ਸੋ ਜਦੋਂ ਇਸ ਸੰਬੰਧੀ ਸੰਬੰਧਿਤ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਾਡੀਆਂ ਡਿਊਟੀਆਂ ਨੇ ਜਿਹੜੀਆਂ ਉਹ ਫਲੱਡ ਦੇ ਕਾਰਨ ਘੱਗਰ 'ਤੇ ਜਾਂ ਹੋਰ ਡਰੇਨਾਂ 'ਤੇ ਜਿੱਥੇ ਜਿਹੜੇ ਹਾਲਾਤ ਨੇ ਗੰਭੀਰ ਬਣੇ ਹੋਏ ਨੇ, ਉਹਨਾਂ 'ਤੇ ਡਿਊਟੀਆਂ ਨੇ। ਇਸ ਕਾਰਨ ਉਹ ਜਿਹੜੇ ਲੋਕ ਨੇ ਜਿਹੜੇ ਉਹ ਕਾਰਵਾਈਆਂ ਇਸ ਤਰ੍ਹਾਂ ਦੀਆਂ ਕਰ ਰਹੇ ਨੇ। ਅਤੇ ਉਹਨਾਂ ਇਹ ਵੀ ਕਿਹਾ ਕਿ ਜਲਦੀ ਜਿਹੜੀਆਂ ਇਹਨਾਂ 'ਤੇ ਕਾਰਵਾਈ ਕੀਤੀ ਜਾਊਗੀ। ਜਿਹੜੇ ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਦੇ ਇਹ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਗੈਰ ਕਾਨੂੰਨੀ ਕੰਮ ਕਰਦੇ ਨੇ, ਉਹਨਾਂ 'ਤੇ ਵੱਡੇ ਪੱਧਰ 'ਤੇ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਊਗੀ, ਉਹਨਾਂ ਨੇ ਭਰੋਸਾ ਦਿੱਤਾ ਗਾ।
ਹੈਲੋ, ਹਾਂਜੀ।
ਹੈਲੋ।
ਹਾਂਜੀ ਸਰ, ਉਹ ਜਿਹੜੀ ਸਰ ਆਪਣੇ ਅਧਿਕਾਰ ਖੇਤਰ 'ਚ ਹੈ ਨਹੀਂ ਸਰ ਇਹ ਜਿਹੜੀ mining ਹੋ ਰਹੀ ਹੈ?
ਮੈਂ ਬਾਈ ਜੀ ਨਾ ਪੱਟੇ ਵਾਲੀ ਉਹਦੇ ਚ ਗਿਆ ਹੋਇਆ ਗਾ।
ਜੀ।
ਪੱਟੇ ਵਾਲੀ ਸਾਡਾ ਨਾ ਕੋਈ ਮਸਲਾ ਗਾ drain ਦਾ।
ਜੀ।
ਉੱਥੇ ਉਲਝੇ ਹੋਏ ਆ ਥੋੜੇ ਅਸੀਂ।
ਕਦੋਂ ਤੱਕ ਮਿਲੋਗੇ ਸਰ? ਅਸੀਂ ਆ ਜਾਂਦੇ ਜੀ। ਪੱਟ ਵਾਲੀ ਕਿੱਥੇ ਜੀ ਉਹ? ਕਿਉਂਕਿ ਉਹ ਖਬਰ ਕੱਲ ਪਰਸੋਂ ਦੀ ਬਣੀ ਹੋਈ ਆ ਜੀ, 2 ਦਿਨ ਹੋ ਗਏ, 3 ਦਿਨ। ਅਸੀਂ ਪਰਸੋਂ ਦਫ਼ਤਰ ਵੀ ਆ ਕੇ ਗਏ ਸੀ।
ਮੈਂ ਤਾਂ ਆਪ ਫਿਰ ਮੈਂ ਜਦ ਇਹ ਹੋਇਆ, ਮੈਂ ਤੈਨੂੰ ਇੱਥੇ ਹੀ ਖੜਿਆ ਆ, ਮੈਂ ਤਾਂ ਹੁਣ ਮੌਕੇ ਤੇ ਕੀ ਦੱਸਾਂ ਤੁਹਾਨੂੰ।
ਅਸੀਂ ਆ ਜਾਂਦੇ ਸਰ।
ਉੱਧਰ ਆਪ ਵੀ ਮੈਂ ਵੀ ਉਲਝਿਆ ਫਿਰਦਾ ਨਾ, ਮੈਂ ਕਿਹੜਾ ਕੋਈ ਐਂ ਵੀ ਜਾਣ ਕੇ ਮਿਲਦਾ ਤੁਹਾਨੂੰ ਜਾਂ ਕਿਸੇ।
ਸਰ, ਅਸੀਂ ਸਰ ਗੱਲ ਤੁਹਾਡੀ ਸਮਝਦੇ ਹਾਂ। ਤੁਸੀਂ ਦੇਖੋ, ਇਹ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਤੁਸੀਂ ਇੱਧਰ ਬਿਜ਼ੀ ਹੋ, ਲੋਕਾਂ ਨੇ ਆਪਣੀ ਝੱਟ ਲਾ ਰੱਖੀ ਹੈਗੀ ਵਧੀਆ।
ਕੋਈ ਗੱਲ ਨਹੀਂ, ਮੈਂ ਪਤਾ ਕਰਦਾ।
ਠੇਕੇਦਾਰਾਂ ਨੇ ਵਧੀਆ, ਹਾਂ, ਠੇਕੇਦਾਰਾਂ ਨੇ ਵਧੀਆ ਚਾਂਦੀ ਬਣਾ ਰੱਖੀ ਹੈ।
ਕਿੱਥੇ ਹੈ, ਕਿੱਥੇ ਲੋਕੇਸ਼ਨ?
ਪੰਜ ਛੇ ਲੋਕੇਸ਼ਨਾਂ ਸਰ, ਪੰਜ ਛੇ ਲੋਕੇਸ਼ਨਾਂ ਨੇ ਸਰ, ਇੱਕ ਨਹੀਂ ਹੈਗੀ। ਇੱਕ ਤਾਂ ਹਾਂ, ਛਾਜਲੇ ਹੋ ਰਹੀ ਹੈ ਜੀ ਇੱਕ ਉੱਥੇ ਛਾਜਲੇ ਖੋਖਰ ਲੱਗਿਆ ਹੋਇਆ ਹੈਗਾ, ਦੋ ਤਿੰਨ ਛਾਜਲੀ ਲੱਗੇ ਹੋਏ ਆ, ਇੱਥੇ ਆਪਣਾ ਬੱਸ ਸਟੈਂਡ 'ਚ ਮਿੱਟੀ ਪੈ ਰਹੀ ਹੈ, ਹਸਪਤਾਲ 'ਚ ਮਿੱਟੀ ਪੈ ਰਹੀ ਹੈ, ਇਹਨਾਂ ਕੋਲ
ਕੋਈ ਗੱਲ ਨਹੀਂ, ਮੈਂ ਕਰਦਾ ਹੀ ਪਤਾ ਫਿਰ ਕੋਈ ਤਾਂ।
ਪਲਾਟਾਂ 'ਚ ਪੈ ਰਹੀ ਹੈ,
ਪਲਾਟਾਂ 'ਚ ਪੈ ਰਹੀ ਹੈ, ਕਲੋਨੀਆਂ 'ਚ ਪੈ ਰਹੀ ਹੈ।
ਕੋਈ ਗੱਲ ਨਹੀਂ, ਮੈਂ ਕਰਦਾ।
ਠੀਕ ਹੈ ਸਰ।
ਠੀਕ ਹੈ।